ਕੀ ਆਈਪੀ ਬਾਗ ਵਾਹੇ ਕੀ ਕਰ ਰਹੇ ਹੈ ਮੇਰਾ ਨਾਮ ਭਵਿੰਦਰ ਸਿੰਘ ਹੈ ਜੀ ਮੈਂ ਫੋਰੈਸਟ ਡਿਪਾਰਟਮੈਂਟ ਚ ਬਤੌਰ ਇੰਚਾਰਜ ਕਾਂਝਲੀ ਵੈਟਲੈਂਡ ਪੋਸਟਡ ਹਾਂ ਤੇ ਅੱਜ ਅਸੀਂ ਇੱਥੇ ਕੰਪਨੀ ਬਾਗ ਦੇ ਵਿੱਚ ਮਿਸਟਰ ਅਮਿਤ ਜੀ ਵੱਲੋਂ ਇੱਕ ਬਰਡ ਵਾਕ ਕਰਵਾਈ ਜਾ ਰਹੀ ਆ ਤੇ ਇਹਦੇ ਵਿੱਚ ਅਸੀਂ ਸਾਰੇ ਅੱਜ ਕੁਦਰਤ ਨੂੰ ਜਿਹੜਾ ਵਾ ਉਹ ਦੇਖਣ ਵਾਸਤੇ ਕੁਦਰਤ ਦਾ ਅਨੁਭਵ ਕਰਨ ਵਾਸਤੇ ਇੱਥੇ ਸਾਰੇ ਜਣੇ ਆਏ ਆ ਮੈਂ ਥੋੜਾ ਜਿਹਾ ਆਪਣੇ ਡਿਪਾਰਟਮੈਂਟ ਬਾਰੇ ਦੱਸ ਦਿਆਂ ਵੀ ਸਾਡਾ ਡਿਪਾਰਟਮੈਂਟ ਫੋਰੈਸਟ ਡਿਪਾਰਟਮੈਂਟ ਜਿਹੜਾ ਵਾ ਉਹ ਦੋ ਤਰ੍ਹਾਂ ਦੇ ਕੰਮ ਕਰਦਾ ਇੱਕ ਫੋਰੈਸਟ ਨੂੰ ਡੀਲ ਕਰਦਾ ਤੇ ਇੱਕ ਵਾਈਲਡਲਾਈਫ ਨੂੰ ਡ ਤੇ ਫੋਰੈਸਟ ਦੇ ਵਿੱਚ ਅਸੀਂ ਜਾਣਦੇ ਆ ਵੀ ਪੇੜ ਪੌਦੇ ਤੇ ਰੁੱਖ ਲਗਾਉਣ ਦਾ ਸਾਡਾ ਡਿਪਾਰਟਮੈਂਟ ਕੰਮ ਕਰਦਾ ਤੇ ਅੱਜ ਦੇ ਇਸ ਜਿਹੜਾ ਵਾ ਸਮੇਂ ਦੇ ਵਿੱਚ ਜਿਹੜਿਆ ਫੋਰੈਸਟ ਸਾਨੂੰ ਰੁੱਖਾਂ ਦੀ ਬਹੁਤ ਵੱਡੀ ਲੋੜ ਹੈ ਕਿਉਂਕਿ ਸਾਨੂੰ ਨੈਸ਼ਨਲ ਫੋਰੈਸਟ ਪਾਲਿਸੀ ਕਹਿੰਦੀ ਹੈ ਵੀ 33% ਜਿਹੜਾ ਜੀਓਗ੍ਰਾਫੀਕਲ ਏਰੀਆ ਵਾ ਉਹ ਅੰਡਰ ਫੋਰੈਸਟ ਹੋਣਾ ਚਾਹੀਦਾ ਪਰ ਸਾਡੇ ਕੋਲ ਇਹ ਪਰਸੈਂਟੇਜ ਬਹੁਤ ਜ਼ਿਆਦੀ ਘਟ ਗਈ ਆ ਸੋ ਸਾਡਾ ਡਿਪਾਰਟਮੈਂਟ ਵੱਧ ਤੋਂ ਵੱਧ ਪੌਦੇ ਲਗਾ ਕੇ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਇਹਨੂੰ ਵਾਤਾਵਰਨ ਨੂੰ ਜਿਹੜੀ ਆ ਉਹ ਵਧੀਆ ਬਣਾਉਣ ਦਾ ਕੰਮ ਕਰ ਰਹੇ ਆ ਇਸ ਦੇ ਨਾਲ ਨਾਲ ਜਿਵੇਂ ਹਵਾ ਤੇ ਸਾਡੇ ਜੀਵਨ ਵਾਸਤੇ ਬਹੁਤ ਜ਼ਰੂਰਤ ਹੈ ਇਸ ਦੇ ਨਾਲ ਪਾਣੀ ਵੀ ਜਿਹੜਾ ਵਾ ਉਹ ਵੀ ਬੜਾ ਸਾਡੇ ਲਈ ਇੰਪੋਰਟੈਂਟ ਹੈ ਤੇ ਉਹਦੇ ਲਈ ਜਿਹੜੀਆਂ ਵੈਟਲੈਂਡਸ ਆ ਉਹਦੇ ਵਾਸਤੇ ਵੀ ਅਸੀਂ ਉਹਨਾਂ ਦੀ ਕੰਜ਼ਰਵੇਸ਼ਨ ਦਾ ਕੰਮ ਵੀ ਸਾਡਾ ਡਿਪਾਰਟਮੈਂਟ ਕਰਦਾ ਜਿਵੇਂ ਇੱਥੇ ਸਾਡੇ ਕੋਲ ਪੰਜਾਬ ਦੇ ਵਿੱਚ ਤਿੰਨ ਚਾਰ ਮੇਨ ਵੈਟਲੈਂਡਸ ਨੇ ਹਰੀਕੇ ਆ ਕਾਂਜਲੀ ਆ ਕੇਸ਼ੋਪੁਰ ਆ ਰੋਪੜ ਆ ਤੇ ਉਹਨਾਂ ਨੂੰ ਵੀ ਕੰਜ਼ਰਵ ਕਰਨ ਦਾ ਅਸੀਂ ਕੰਮ ਕਰਦੇ ਆ ਵੈਟਲੈਂਡਸ ਵੀ ਜਿਵੇਂ ਰੁੱਖ ਸਾਨੂੰ ਆਕਸੀਜਨ ਦਿੰਦੇ ਆ ਹਵਾ ਦਿੰਦੇ ਆ ਸਾਡੇ ਜੀਵਨ ਵਾਸਤੇ ਬੜੇ ਜ਼ਰੂਰੀ ਨੇ ਵੈਟਲੈਂਡਸ ਸਾਡੇ ਜਿਹੜਾ ਦੂਸਰਾ ਸਾਨੂੰ ਜ਼ਰੂਰਤ ਆ ਪਾਣੀ ਦੀ ਉਹ ਉਦੀ ਸਪਲਾਈ ਜਿਹੜੀ ਆ ਸਾਨੂੰ ਉਹ ਪੂਰਤੀ ਕਰਦੇ ਆ ਸਾਡਾ ਜਿਹੜਾ ਗਰਾਊਂਡ ਵਾਟਰ ਰੀਚਾਰਜ ਕਰਨ ਦੇ ਵਿੱਚ ਵੈਟਲੈਂਡਸ ਬੜਾ ਵੱਡਾ ਰੋਲ ਪਲੇ ਕਰਦੇ ਆ ਰੋਜ਼ ਦੇ ਰੋਜ਼ ਅਸੀਂ ਜਿਵੇਂ ਗਰਾਊਂਡ ਵਾਟਰ ਕੱਢ ਰਹੇ ਆ ਐਗਰੀਕਲਚਰ ਪਰਪਸਿਸ ਵਾਸਤੇ ਜਾਂ ਪੀਣ ਵਾਸਤੇ ਜਾਂ ਹੋਰ ਲੋੜਾਂ ਵਾਸਤੇ ਵਰਤਦੇ ਆ ਉਹਨਾਂ ਨੂੰ ਰੀਚਾਰਜ ਪਾਣੀ ਨੂੰ ਕਰਨ ਦੀ ਵੀ ਬੜੀ ਵੱਡੀ ਲੋੜ ਆ ਇਹ ਵੈਟਲੈਂਡਸ ਜਿਹੜੀਆਂ ਸਾਡਾ ਬਿਆਸ ਦਰਿਆ ਸਾਡੇ ਜਿਹੜੇ ਆ ਕਾਲੀ ਬਈ ਆ ਜਾਂ ਜਿੰਨੇ ਵੀ ਹੋਰ ਵਾਟਰ ਬੋਡੀਜ਼ ਆ ਇਹ ਪਾਣੀ ਨੂੰ ਰੀਚਾਰਜ ਕਰਦੇ ਆ ਤੇ ਸਾਨੂੰ ਜਿਹੜਾ ਵਾ ਪਾਣੀ ਦਾ ਇੱਕ ਵਧੀਆ ਲੈਵਲ ਜਿਹੜਾ ਵਾ ਮੇਨਟੇਨ ਕਰਨ ਵਾਸਤੇ ਜ਼ਰੂਰੀ ਨੇ ਇਥੇ ਨਾਲ-ਨਾਲ ਜਿਹੜੀਆਂ ਵੈਟਲੈਂਡਸ ਆ ਜਾਂ ਹੋਰ ਇਹ ਫੋਰੈਸਟ ਆ ਇਹਨਾਂ ਦੇ ਵਿੱਚ ਮਾਈਗਰੇਟਰੀ ਤੇ ਰੈਜ਼ੀਡੈਂਟ ਬਰਡਸ ਵੀ ਪਾਏ ਜਾਂਦੇ ਆ ਜਿਵੇਂ ਰੁੱਖਾਂ ਦੇ ਸਾਡੇ ਲਈ ਬੜੀ ਇੰਪੋਰਟੈਂਟ ਆ ਰੋਲ ਬੜਾ ਇੰਪੋਰਟੈਂਟ ਪਲੇ ਕਰਦੇ ਉਸੇ ਤਰ੍ਹਾਂ ਜਿਹੜੇ ਬਰਡਸ ਆ ਉਹ ਵੀ ਸਾਡੇ ਵਾਸਤੇ ਬੜਾ ਹੀ ਇੰਪੋਰਟੈਂਟ ਰੋਲ ਪਲੇ ਕਰਦੇ ਆ ਜਿਵੇਂ ਕੁਦਰਤ ਦੇ ਇੱਕ ਭੋਜਨ ਚੱਕਰ ਇੱਕ ਪ੍ਰਣਾਲੀ ਬਣੀ ਆ ਉਹਦੇ ਵਿੱਚ ਹਰ ਇੱਕ ਜੀਵ ਛੋਟੇ ਤੋਂ ਛੋਟੇ ਜੀਵ ਤੇ ਵੱਡੇ ਤੋਂ ਵੱਡੇ ਜਾਨਵਰ ਦਾ ਬੜਾ ਵੱਡਾ ਰੋਲ ਆ ਜੇਕਰ ਕੋਈ ਵੀ ਉਸ ਮਾਲਾ ਦੇ ਵਿੱਚੋਂ ਇੱਕ ਵੀ ਚੀਜ਼ ਜਿਹੜੀ ਮਿਸ ਹੋ ਜਾਵੇ ਤੇ ਉਹ ਫਿਰ ਜਿਹੜੀ ਉਹ ਮਾਲਾ ਇਨਕੰਪਲੀਟ ਹੋ ਜਾਂਦੀ ਹੈ ਟੁੱਟ ਜਾਂਦੀ ਹੈ ਤੇ ਸਾਰਾ ਸਾਈਕਲ ਸਾਡਾ ਖਰਾਬ ਹੋ ਜਾਂਦਾ ਇਹ ਪੰਛੀ ਸਾਡੇ ਜਿਹੜੇ ਆ ਵਾਤਾਵਰਨ ਦਾ ਥਰਮਾਮੀਟਰ ਆ ਇਹ ਸਾਨੂੰ ਦੱਸ ਦਿਆ ਵੀ ਸਾਡੇ ਵਾਤਾਵਰਨ ਦੇ ਵਿੱਚ ਛੋਟੀ ਤੋਂ ਛੋਟੀ ਕੋਈ ਵੀ ਤਬਦੀਲੀ ਹੁੰਦੀ ਆ ਤੇ ਇਹ ਸਾਨੂੰ ਪੰਛੀਆਂ ਤੋਂ ਪਤਾ ਲੱਗ ਜਾਂਦੀ ਆ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਸਾਡੇ ਕੋਲ ਇੱਕ ਬੜਾ ਇੰਪੋਰਟੈਂਟ ਬਰਡ ਸੀ ਵਲਚਰ ਜਿਹਨੂੰ ਆਪਾਂ ਗਿੱਧ ਕਹਿੰਨੇ ਆ ਉਹ ਅਸੀਂ ਜਿੰਨੀਆਂ ਵੀ ਵੇਖੋ ਕਿੰਨੀਆਂ ਜ਼ਿਆਦੀਆਂ ਇੱਕ ਪੀਨ ਕਿਲਰ ਡਿਕਲੋਫੈਨਿਕ ਨਾਂ ਦੀ ਦਵਾਈ ਆਪਾਂ ਡੋਮੈਸਟਿਕ ਐਨੀਮਲਸ ਨੂੰ ਦਿੰਨੇ ਆਂ ਤੇ ਉਹਦਾ ਅਸਰ ਬੜਾ ਲੌਂਗ ਲਾਸਟਿੰਗ ਹੁੰਦਾ ਜਦੋਂ ਜਾਨਵਰ ਮਰ ਵੀਚ ਮੱਝਾਂ ਗਾਵਾਂ ਮਰ ਵੀ ਜਾਂਦੀਆਂ ਸੀ ਉਹਨਾਂ ਦੀ ਬਾਡੀ 'ਚ ਉਹਦਾ ਅਸਰ ਨਹੀਂ ਸੀ ਜਾਂਦਾ ਤੇ ਜਦੋਂ ਉਹ ਜਾਨਵਰ ਗਿੱਧਾਂ ਜਾਂ ਵਲਚਰਜ਼ ਉਹਨੂੰ ਖਾਂਦੀਆਂ ਤੇ ਸਾਡੇ ਵਾਤਾਵਰਨ ਦੇ ਵਿੱਚੋਂ ਇੱਕ ਜੀਵ ਹੀ ਖਤਮ ਹੋ ਗਿਆ ਵਲਚਰ ਸਾਡੇ ਜੀਵਨ ਵਾਤਾਵਰਨ ਦੇ ਵਿੱਚੋਂ ਖਤਮ ਹੋ ਗਿਆ ਸੋ ਉਹਦੇ ਖਤਮ ਹੋਣ ਦੇ ਨਾਲ ਕੀ ਹੋਇਆ ਸਾਨੂੰ ਨਵੇਂ-ਨਵੇਂ ਹਾਰਮਫੂਰ ਵਾਇਰਸਿਸ ਜਾਂ ਹੋਰ ਨਵੀਆਂ ਬਿਮਾਰੀਆਂ ਜਾਂ ਬਦਬੂ ਜਿਹੜੀ ਆ ਉਹ ਸਾਡੇ ਆਲੇ-ਦੁਆਲੇ ਫੈਲੀ ਸਾਨੂੰ ਉਹਦੇ ਨਾਲ ਨੁਕਸਾਨ ਹੋਇਆ ਸੋ ਸਾਡੇ ਡਿਪਾਰਟਮੈਂਟ ਵੱਲੋਂ ਵਲਚਰ ਜਿਹੜਾ ਵਾ ਰੀ ਇਨਟਰੋਡਿਊਸ ਪਲਾਨ ਕੀਤੇ ਗਏ ਵੱਖਰੇ ਵੱਖਰੇ ਸਾਡੇ ਕੋਲ ਪਠਾਨਕੋਟ ਜਾਂ ਫਗਵਾੜੇ ਦੇ ਵਿੱਚ ਹੁਣ ਵਲਚਰਸ ਵੀ ਦੇਖਦੀਆਂ ਸੋ ਜਿਵੇਂ ਮੈਂ ਦੱਸਿਆ ਵੀ ਇਹ ਬੰਛੀ ਜਿਹੜੇ ਆ ਸਾਡੇ ਵਾਸਤੇ ਬੜਾ ਇੰਪੋਰਟੈਂਟ ਰੋਲ ਪਲੇ ਕਰਦੇ ਆ ਸਾਡੇ ਆਲੇ ਦੁਆਲੇ ਜਿੰਨੇ ਕੀੜੇ ਮਕੌੜੇ ਇਹਨਾਂ ਨੂੰ ਕੁਦਰਤੀ ਤੌਰ ਤੇ ਖਾਂਦੇ ਆ ਤੇ ਸਾਨੂੰ ਕੀੜੇ ਮੌੜਕੌੜਿਆਂ ਤੋਂ ਬਚਾਉਂਦੇ ਆ ਜਿਹੜਾ ਸਾਡਾ ਇੱਕ ਅਨਾਜ ਦਾ ਬੜਾ ਵੱਡਾ ਭੰਡਾਰ ਅਸੀਂ ਸਟੋਰ ਕਰਕੇ ਰੱਖਦੇ ਆ ਉਹਨਾਂ ਨੂੰ ਚੂਹੇ ਬੜਾ ਵੱਡਾ ਤੌਰ ਤੇ ਖਰਾਬ ਕਰਦੇ ਆ ਤੇ ਜਿਹੜੇ ਸਾਡੇ ਆਊਲਸ ਆ ਵਾਤਾਵਰਨ ਦੇ ਵਿੱਚ ਜਿਹੜੇ ਪ੍ਰਮਾਤਮਾ ਨੇ ਇੱਕ ਸਫਾਈ ਸੇਵਕ ਆਊਲਸ ਦਿੱਤੇ ਆ ਸਾਨੂੰ ਉਹ ਜਿਹੜੇ ਆ ਉਹ ਚੂਹਿਆਂ ਨੂੰ ਖਾਣ ਦਾ ਕੰਮ ਕਰਦੇ ਤੇ ਸਾਨੂੰ ਬਹੁਤ ਵੱਡੀ ਗਿਣਤੀ ਜਿਹੜਾ ਸਾਡਾ ਨਾਂਜ ਖਰਾਬ ਹੋ ਜਾਂਦਾ ਉਹਨੂੰ ਜਿਹੜਾ ਵਾ ਖਤਮ ਕਰਨ ਤੋਂ ਰੋਕਦੇ ਆ ਸੋ ਇਹ ਪੰਛੀਆਂ ਨੂੰ ਬਚਾਉਣਾ ਤੇ ਇਹਨਾਂ ਵਾਸਤੇ ਸਾਨੂੰ ਜਿਹੜਾ ਵਾ ਉਪਰਾਲੇ ਜਿਹੜੇ ਕਰਨੇ ਚਾਹੀਦੇ ਆ ਤੇ ਇਹ ਬਰਡ ਵਾਕਸ ਤਾਂ ਹੀ ਕਰਾਈ ਜਾ ਰਹੀਆਂ ਵੀ ਲੋਕਾਂ ਨੂੰ ਪਤਾ ਲੱਗੇ ਵੀ ਪੰਛੀ ਜਿਹੜੇ ਆ ਸਾਡੇ ਆਲੇ ਦੁਆਲੇ ਪੰਛੀ ਕਿਹੜੇ-ਕਿਹੜੇ ਆ ਤੇ ਕਿਹੜੇ-ਕਿਹੜੇ ਪੰਛੀ ਜਿਹੜੇ ਆ ਉਹ ਕੀ ਰੋਲ ਪਲੇ ਕਰਦੇ ਆ ਸਾਨੂੰ ਇਹਨਾਂ ਦੀ ਪਛਾਣ ਹੋਣੀ ਚਾਹੀਦੀ ਆ ਅਸੀਂ ਪ੍ਰਿੰਟਡ ਮਟੀਰੀਅਲ ਬਣਾਇਆ ਵਾ ਤੇ ਲੋਕਾਂ ਨੂੰ ਇੱਥੇ ਦੇ ਰਹੇ ਆ ਪੰਛੀਆਂ ਵਾਸਤੇ ਦੱਸ ਰਹੇ ਆ ਵੀ ਵੇਖੋ ਇੰਨੇ ਤਰ੍ਹਾਂ ਦੇ ਸਾਡੇ ਕੋਲ ਆਲੇ ਦੁਆਲੇ ਪੰਛੀ ਆ ਸਾਨੂੰ ਦੇਖੀਏ ਅਬਜ਼ਰਵ ਕਰੀਏ ਤੇ ਇਹਨਾਂ ਨੂੰ ਜਿਹੜਾ ਵਾ ਉਹ ਜੇ ਰੁੱਖਾਂ ਨੂੰ ਵੀ ਬਚਾਉਣਾ ਤੇ ਨਾਲੇ ਇਹਨਾਂ ਨੂੰ ਪੰਛੀਆਂ ਨੂੰ ਵੀ ਆਪਾਂ ਬਚਾਉਂਦਾ ਇਹ ਕਰ ਰਹੇ ਆਉਣ ਵਾਲੇ ਸਮੇਂ 'ਚ ਹੋਰ ਵੀ ਇਹ ਬਰਡ ਵਾਕਸ ਜਿਹੜੀਆਂ ਉਕਰਾਈਆਂ ਜਾਣਗੀਆਂ ਤੇ ਲੋਕਾਂ ਨੂੰ ਤੇ ਪਬਲਿਕ ਨੂੰ ਜਿਹੜਾ ਵਾ ਉਹ ਅਵੇਅਰ ਕੀਤਾ ਜਾਊਗਾ ਵੀ ਇਹ ਸਾਡੇ ਵਾਸਤੇ ਬੜੇ ਇੰਪੋਰਟੈਂਟ ਨੇ ਥੈਂਕ ਯੂ ਭਾਈ ਸਰ ਆਪਣਾ ਨਾਮ ਹੋਰ ਕਹੀਏ ਜੇ ਮੁਤਾਬਕ ਜੋ ਆਪ ਬਰਡਸ ਕੇ ਬਾਰੇ ਵਿੱਚ ਉਤਾਰ ਰਹੇ ਹੋ ਕੈਸਾ ਲੱਗ ਰਿਹਾ ਹੈ ਅ ਸਰ ਮੇਰਾ ਨਾਮ ਅਮਿਤ ਸ਼ਰਮ Uh, इसके अलावा मैं पैशन uh, मेरा वाइल्ड लाइफ फोटोग्राफी और लोगों को वाइल्ड लाइफ कंजर्वेशन क्यों ज़रूरी है बर्ड्स हमारे आसपास जो हैं वो हमारे कैसे हमारी नेचर को कंट्रीब्यूट करते हैं टेक्नोलॉजिकल एडवांसमेंट्स में भी बर्ड्स का एक बहुत बड़ा कंट्रीब्यूशन है तो उसके लिए uh, मतलब मैं लोगों को गाइड करता हूँ आज हम यहाँ पर कंपनी बाग में अमृतसर में इकट्ठा हुए हैं एक अमृतसर की पहली बर्ड वॉक करवाई जा रही है ये बर्ड वॉक बंगलौर की एक संस्था नेचर कंजर्वेशन फाउंडेशन और डब्ल्यू डब्ल्यू एफ इंडिया ने कोलेब्रेशन में करवाई है पचास से ज़्यादा सिटीज़ में इसे करवाया जा रहा है इसका उद्देश्य जो यंग बच्चे हैं लोग हैं उनको बर्ड्स के प्रति जागरूक करना है उन्हें बर्ड्स दिखाना कि पंछी हमारे आसपास कैसे पंछी हैं कंपनी बाग अमृतसर में जनरली जब लोग आते हैं तो यहाँ पे पाँच छः तरह के सात तरह के स्पीशीज़ देख के चले जाते हैं लेकिन कंपनी बाग जो है वो करीब तैंतीस पंछियों का घर है और यहाँ पे हर गर्मियों में सर्दियों में अलग अलग तरीके के स्पीशीज़ देखे जाते हैं गर्मियाँ शुरू होते ही यहाँ पे जैसे कॉमन हॉककुकू जिसे हम मतलब पपीहा भी बोल लेते हैं आ, वो आता है गर्मियों के सीज़न में यहाँ पे नॉब बिल डक भी देखी जा सकती है जो कि माइग्रेट होके आती है इसके अलावा कंपनी बाग में आ, कई ऐसे पंछी हैं जो कि किसी न किसी स्टेट या किसी किसी देश के नेशनल या स्टेट बर्ड हैं जैसे कि यहाँ पे येलो फुटेड ग्रीन पिजन हैं जो आ, स्टेट महाराष्ट्र के स्ट, आ, स्टेट बर्ड ऑफ महाराष्ट्र है उसके अलावा यहाँ पर ओरेंटल मैकपाई रॉबिन है जो कि नेशनल बर्ड ऑफ़ बांग्लादेश है उसके अलावा यहाँ पे आ, वाइट थ्रोटेड किंग फिशर है जो कि स्टेट बर्ड ऑफ़ वेस्ट बंगाल है तो इस तरीके से हमारे पास यहाँ पे बहुत सारे पंछी हैं इसके अलावा हमारे यहाँ हमारे पास यहाँ पे इंडियन ग्रे हॉर्नबिल है जो कि स्टेट बर्ड ऑफ़ चंडीगढ़ है जो कि हमारे आ, पंजाब की राजधानी भी है और एक यूनियन टेरेटरी है जागरूक किया गया है देखिए नेचर से इंसान ने सब कुछ लिया है और आज की डेट में नेचर को बचाना ही हमारा सबसे पहला उद्देश्य होना चाहिए अगर हम नेचर को बचाएँगे तभी हमारा एग्जिस्टेंस पॉसिबल है अदरवाइज़ धीरे धीरे जैसे जैसे नेचर ख़त्म होती जाएगी तो इसका बहुत बड़ा दुष्प्रभाव इंसानों पे भी पड़ेगा और इंसानों के ऊपर भी ऐसी बहुत सारी दिक्कतें आएंगी जिनका जिनको फेस ना करते हुए इंसान भी अपने जो आप कह सकते हैं कि एक डेंजरस लेवल के मार्क को पार कर जाएगा जहां पे कि उनका एग्जिस्टेंस जो है वो चैलेंजिंग हो जाएगा बहुत ज़्यादा